ਇਹ CCTV ਤਸਵੀਰਾਂ ਫਿਰੋਜ਼ਪੁਰ ਦੀਆਂ ਨੇ, ਜਿੱਥੇ RSS ਦੇ ਇੱਕ ਵਰਕਰ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ। ਤੁਸੀਂ CCTV ਦੇਖ ਸਕਦੇ ਹੋ ਕਿ ਬੁੱਧਵਾੜਾ ਦੇ ਨੇੜੇ naveen arora ਨਾਮ ਦੇ ਇੱਕ ਵਿਅਕਤੀ ਘਰ ਜਾ ਰਿਹਾ ਹੈ ਤੇ ਜਾਂਦੇ ਸਮੇਂ ਦੋ ਅਣਪਛਾਤੇ ਹਮਲਾਵਰਾਂ ਨੇ ਉਸ ਤੇ ਗੋਲੀ ਮਾਰ ਦਿੱਤੀ ਹੈ। ਤੁਸੀਂ ਦੇਖ ਸਕਦੇ ਹੋ ਕਿ ਗੋਲੀ ਮਾਰਨ ਤੋਂ ਬਾਅਦ ਇਹ ਦੋ ਅਣਪਛਾਤੇ ਲੋਕ ਕਿਵੇਂ ਭੱਜਦੇ ਹੋਏ ਨਜ਼ਰ ਆ ਰਹੇ ਨੇ। ਮੁਜਰਿਮਾਂ ਦੇ ਹੌਸਲੇ ਇੰਨੇ ਬੁਲੰਦ ਹੋ ਗਏ ਨੇ ਕਿ ਸ਼ਰੇਆਮ ਹੀ ਵਾਰਦਾਤ ਨੂੰ ਅੰਜਾਮ ਦੇ ਦਿੰਦੇ ਨੇ। CCTV 'ਚ ਤੁਸੀਂ ਦੇਖਿਆ ਜਾ ਸਕਦਾ ਹੈ ਕਿ ਕੋਲ ਹੀ ਹਜੇ ਕੱਪੜੇ ਦੀ ਦੁਕਾਨ ਵੀ ਖੁੱਲ੍ਹੀ ਹੈ ਤੇ ਲੋਕ ਵੀ ਹਜੇ ਆ ਜਾ ਰਹੇ ਨੇ, ਪਰ ਇਹ ਦੋ ਹਮਲਾਵਰਾਂ ਨੇ ਫਿਰ ਵੀ naveen arora ਦੇ ਗੋਲੀਆਂ ਮਾਰੀਆਂ ਤੇ ਫਰਾਰ ਹੋ ਗਏ। ਦੱਸ ਦਈਏ ਕਿ naveen arora RSS ਦੇ ਸਵਰਗੀ ਦੀਨਾਨਾਥ ਦੇ ਪੋਤੇ ਨੇ, ਜਿਸ ਦਾ ਬੀਤੇ ਕੱਲ੍ਹ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਦੀਨਾਨਾਥ ਫਿਰੋਜ਼ਪੁਰ ਸ਼ਹਿਰ 'ਚ RSS ਦੇ ਮੁਖੀ ਵਜੋਂ ਸੇਵਾ ਨਿਭਾ ਚੁੱਕੇ ਨੇ। ਇਸ ਘਟਨਾ ਤੋਂ ਬਾਅਦ ਪਰਿਵਾਰ ਸਦਮੇ 'ਚ ਹੈ ਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ।
ਫਿਰੋਜ਼ਪੁਰ ਦੇ ਵਿੱਚ ਕੱਲ੍ਹ ਦੇਰ ਰਾਤ RSS ਦੇ ਕਾਰਜਕਰਤਾ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ। ਦੋ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਜਿਹੜਾ ਇਹ ਗੋਲੀਆਂ ਮਾਰ ਕੇ ਹੱਤਿਆ ਕੀਤੀ ਗਈ ਹੈ। ਇਹ ਜਿਹੜਾ ਨਵੀਨ ਨਾਮ ਦਾ ਜਿਹੜਾ ਵਿਅਕਤੀ ਸੀਗਾ, ਦੁਕਾਨ ਤੋਂ ਆਪਣੇ ਘਰ ਜਾ ਰਿਹਾ ਸੀਗਾ, ਤਾਂ ਦੇਰ ਸ਼ਾਮ ਨੂੰ ਜਦੋਂ ਘਰ ਜਾ ਰਿਹਾ ਸੀ ਤਾਂ ਰਸਤੇ ਦੇ ਵਿੱਚ ਦੋ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਉਸ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ। ਇਸ ਵਕਤ ਅਸੀਂ ਉਹਨਾਂ ਦੇ ਘਰ ਦੇ ਬਾਹਰ ਖੜ੍ਹੇ ਹਾਂ। ਤਸਵੀਰਾਂ ਤੁਹਾਨੂੰ ਮੈਂ ਦਿਖਾ ਦੇਣਾ ਚਾਹੁੰਦਾ ਵਾਂ ਕਿ ਘਰ ਦਾ ਜਿਹੜਾ ਮਾਹੌਲ ਹੈ ਉਹ ਕਾਫੀ ਜਿਹੜਾ ਹੈ ਗੰਭੀਰ ਹੈ, ਮਨ ਸਭ ਦਾ ਭਰਿਆ ਹੋਇਆ ਹੈ। ਤਾਂ ਪਰਿਵਾਰ ਦਾ ਜਿਹੜਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਪਰਿਵਾਰ ਦਾ ਜਿਹੜਾ ਕਰੀਬ 40 ਸਾਲ ਉਸ ਦੀ ਉਮਰ ਦੱਸੀ ਜਾਂਦੀ ਹੈ, ਦੋ ਛੋਟੇ ਬੱਚੇ ਹਨ ਜਿਨ੍ਹਾਂ ਨੂੰ ਜਿਹੜਾ ਪਰਿਵਾਰ ਛੱਡ ਗਿਆ ਹੈਗਾ ਪਿੱਛੇ। ਤਾਂ ਹੁਣ ਜਿਹੜਾ ਪਰਿਵਾਰ ਦੇ ਵੱਲੋਂ ਜਿਹੜਾ ਪ੍ਰਸ਼ਾਸਨ ਦੇ ਅੱਗੇ ਮੰਗ ਵੀ ਕੀਤੀ ਗਈ ਹੈ ਕਿ ਜਲਦ ਤੋਂ ਜਲਦ ਉਹਨਾਂ ਕਾਤਲਾਂ ਨੂੰ ਜਿਹੜਾ ਫੜਿਆ ਜਾਵੇ। ਤਾਂ RSS ਦੇ ਪ੍ਰਵਕਤਾ ਵੀ ਇੱਥੇ ਪਹੁੰਚੇ ਹਨ, ਉਹ ਵੀ ਪਰਿਵਾਰ ਦੇ ਨਾਲ ਜਿਹੜਾ ਉਹ ਅਫਸੋਸ ਕਰਨ ਵਾਸਤੇ ਪਹੁੰਚੇ ਹਨ। ਉੱਥੇ ਹੀ ਪੁਲਿਸ ਦੇ ਵੱਲੋਂ ਆਖਿਆ ਜਾ ਰਿਹਾ ਹੈਗਾ ਕਿ ਜਿਹੜੀ ਜਾਂਚ ਹੈ ਉਹ ਕੀਤੀ ਜਾ ਰਹੀ ਹੈਗੀ ਆ ਔਰ ਜਲਦ ਹੀ ਜਿਹੜੇ ਕਾਤਲ ਹਨ ਉਹਨਾਂ ਨੂੰ ਫੜ ਲਿੱਤਾ ਜਾਏਗਾ। ਲੇਕਿਨ ਪੰਜਾਬ ਦੇ ਵਿੱਚ ਲਗਾਤਾਰ ਜਿਹੜੀਆਂ ਐਸੀਆਂ ਗੋਲੀਆਂ ਚੱਲਣ ਦੀਆਂ ਵਾਰਦਾਤਾਂ ਹੋ ਰਹੀਆਂ ਹਨ, ਕਤਲ ਹੋ ਰਹੇ ਹਨ, ਉਸ ਨੂੰ ਲੈ ਕੇ ਵਿਰੋਧੀ ਧਿਰਾਂ ਦੇ ਵੱਲੋਂ ਲਗਾਤਾਰ ਸਵਾਲ ਜਿਹੜੇ ਆ ਉਹ ਚੁੱਕੇ ਜਾ ਰਹੇ ਹੈਗੇ ਹਨ। ਚਾਹੇ ਉਹ BJP ਦੇ ਨੇਤਾ ਹੋਣ, ਚਾਹੇ ਅਕਾਲੀ ਦਲ ਦੇ ਹੋਣ, ਚਾਹੇ ਉਹ ਕਿਸੇ ਹੋਰ ਪਾਰਟੀ ਦੇ ਹੋਣ, ਉਹਨਾਂ ਦੇ ਵੱਲੋਂ ਲਗਾਤਾਰ ਇਹ ਗੱਲ ਆਖੀ ਜਾ ਰਹੀ ਹੈਗੀ ਆ ਕਿ ਪੰਜਾਬ ਦੇ ਵਿੱਚ ਲਗਾਤਾਰ ਜਿਹੜੇ ਗੋਲੀ ਚਲਾਉਣ ਦੀਆਂ ਘਟਨਾਵਾਂ ਨੇ ਉਹ ਵੱਧਦੀਆਂ ਜਾ ਰਹੀਆਂ ਹੈਗੀਆਂ ਹਨ ਅਤੇ ਪੰਜਾਬ ਦਾ ਜਿਹੜਾ ਮਾਹੌਲ ਹੈ ਉਹ ਤਣਾਅਪੂਰਨ ਬਣਿਆ ਹੋਇਆ ਹੈ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਅਕਸ਼ੇ ਗਲੋਤਰਾ, Punjab Tak.
ਇਸ ਘਟਨਾ ਤੋਂ ਪਹਿਲਾਂ ਕੀ ਹੋਇਆ, naveen arora ਦੇ ਪਿਤਾ ਤੋਂ ਸੁਣੋ।
ਇਹ ਅੰਕਲ ਬੇਟਾ ਸੀ ਤੁਹਾਡਾ, ਕੀ ਨਾਮ ਸੀਗਾ, ਉਹ ਕਿੱਥੇ ਜਾ ਰਿਹਾ ਸੀਗਾ ਇਹ?
ਬੇਟਾ naveen arora ਮੇਰਾ ਬੇਟਾ ਹੈ। ਦੁਕਾਨ ਤੇ ਅਸੀਂ ਬੈਠੇ ਆ, ਵਿਜੇ ਤੁੱਲੀ ਜੀ ਬੈਠੇ ਨੇ, ਰਕੇਸ਼ ਪ੍ਰੋਫੈਸਰ ਡਾਕਟਰ ਸਾਹਿਬ ਬੈਠੇ ਸੀ। ਗੱਲਾਂ ਬਾਤਾਂ ਕਰਦੇ ਪਏ ਨੇ, ਵਧੀਆ ਪੁਰਾਣੀਆਂ ਧਾਰਮਿਕ ਗੱਲਾਂ, ਸਮਾਜਿਕ ਗੱਲਾਂ ਕਰਦੇ ਪਏ ਨੇ। ਤੇ 15-20 ਮਿੰਟ ਮੈਂ ਵੀ ਬੈਠਾ ਰਿਹਾ ਕੋਲ। ਇਹ ਕਹਿੰਦਾ ਮੈਂ ਹੁਣ ਬੱਚਿਆਂ ਨੂੰ ਲੈਣਾ ਹੈ, ਰੋਜ਼ ਜਾਂਦਾ ਰੂਟੀਨ। ਕਹਿੰਦਾ ਮੈਂ ਪਾਪਾ ਜਰਾ ਜਾਣਾ ਬੱਚਿਆਂ ਨੂੰ ਲੈ ਕੇ। ਮੈਂ ਕਿਹਾ ਜਾਓ ਬੇਟਾ, ਬੈਠੇ ਨੇ, ਕੋਈ ਨਹੀਂ, ਅਸੀਂ ਗੱਲਾਂ ਬਾਤਾਂ ਕਰਦੇ ਪਏ, ਕੋਈ ਗੱਲ ਨਹੀਂ। ਔਰ 5 ਮਿੰਟ ਦੇ ਵਿੱਚ ਹੀ ਉੱਥੋਂ ਲੜਕੇ ਦੌੜੇ ਆਏ ਨੇ।
ਯੂਕੋ ਬੈਂਕ ਦੇ ਕੋਲੋਂ ਨਾ ਕਹਿੰਦੇ, ਅੰਕਲ ਜੀ, ਤੁਹਾਡੇ ਬੇਟੇ ਨੂੰ ਗੋਲੀ ਮਾਰ ਗਏ ਨੇ ਕੋਈ। ਉਹ ਗੋਲੀ ਵੀ ਐਸੀ ਮਾਰ ਕੇ ਗਏ ਨੇ, ਮਤਲਬ ਨਾਲੋਂ ਨਾਲ ਹੀ ਕਹਿੰਦੇ ਡੈਥ ਹੋ ਗਈ ਉਸਦੀ। ਮੁੰਡਿਆਂ ਦੀ ਜੋ ਜੱਜਮੈਂਟ ਸੀ, ਅਸੀਂ ਇਹ ਤੋਂ ਚੱਕਿਆ ਤੇ ਲੈ ਕੇ ਗਏ, ਮੈਡੀਸਿਟੀ ਲੈ ਕੇ ਗਏ। ਉਹ ਵੀ ਜੱਜਮੈਂਟ ਦੇ ਉਹਨਾਂ ਨੂੰ ਹੋ ਗਈ, ਕਹਿੰਦੇ ਨਹੀਂ ਜੀ, ਤੁਸੀਂ ਲੈ ਜਾਓ ਇਹਨਾਂ ਨੂੰ, ਬਾਗੀ ਹਸਪਤਾਲ ਲੈ ਜਾਓ। ਅਸੀਂ ਉੱਥੋਂ ਕੀਤੀ, ਵੈਨ ਕੀਤੀ ਜਿਹੜੀ ਹੁੰਦੀ ਹੈ ਐਂਬੂਲੈਂਸ, ਅਸੀਂ ਬਾਗੀ ਹਸਪਤਾਲ ਲੈ ਆਏ।
ਕਿੰਨੀ ਉਮਰ ਸੀ ਅੰਕਲ? ਵਿਆਹਿਆ ਹੋਇਆ ਸੀਗਾ? ਬੱਚੇ ਸੀਗੇ ਛੋਟੇ?
ਦੋ ਬੱਚੇ ਨੇ, ਇੱਕ ਛੋਟਾ ਲੜਕਾ 2 ਸਾਲ ਦਾ ਹੈਗਾ, ਵੱਡੀ ਕੁੜੀ 8 ਸਾਲ ਦੀ ਹੈਗੀ ਹੈ। ਉਹਨਾਂ ਨੂੰ ਘੁਮਾਉਣ ਵਾਸਤੇ ਤੇ ਪਾਰਕ ਰੋਜ਼ ਜਾਂਦੇ ਨੇ, ਬੱਚਿਆਂ ਨੂੰ ਖਿਡਾਉਂਦੇ ਨੇ, ਉੱਥੇ ਜਾ ਕੇ ਦੌੜ ਦੂੜ ਲਾਉਂਦੇ ਨੇ, ਬੱਚੇ ਖੁਸ਼ ਹੁੰਦੇ ਨੇ। ਉਹ ਬੱਚੇ ਅੱਜ ਵੀ ਹੁਣ ਵੀ ਇੰਤਜ਼ਾਰ ਕਰਦੇ ਹੋਣੇ ਉਹਨਾਂ ਦਾ ਵੀ ਮੈਨੂੰ ਬੱਚੇ ਡੈਡੀ ਜੀ ਆਣਗੇ, ਪਾਪਾ ਜੀ ਆਣਗੇ ਤੇ ਉਹ ਸਾਨੂੰ ਲੈ ਕੇ ਜਾਣਗੇ ਪਾਰਕ। ਉਹ ਵਿਚਾਰੇ ਇੰਤਜ਼ਾਰ ਹੀ ਕਰਦੇ ਪਏ ਨੇ। ਅਸੀਂ ਤੇ ਹੁਣ ਰੋ ਵੀ ਨਹੀਂ ਸਕਦੇ ਉਸ ਬੱਚਿਆਂ ਦੀ ਕਰਕੇ, ਅਸੀਂ ਰੋ ਵੀ ਨਹੀਂ ਸਕਦੇ।
ਇਸ ਘਟਨਾ ਤੇ ਐਸਐਸਪੀ ਫਿਰੋਜ਼ਪੁਰ ਭੁਪਿੰਦਰ ਸਿੰਘ ਨੇ ਦੱਸਿਆ ਕਿ ਪੁਲਿਸ ਟੀਮਾਂ ਬਣਾਈਆਂ ਗਈਆਂ ਹਨ ਤੇ ਹਮਲਾਵਰਾਂ ਨੂੰ ਜਲਦ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ।
ਦੇਖੋ, ਜਿਹੜੀ ਹੁਣ ਜਿਹੜੇ ਨਵੀਨ ਕੁਮਾਰ ਜੀ ਸੀਗੇ, ਇਹਨਾਂ ਦੇ ਕਰੀਬ 40 ਕੁ ਸਾਲ ਦੀ ਉਮਰ ਹੈ। ਇਹਨਾਂ ਦੇ ਇੱਥੇ ਆਪਣੇ ਘਰ ਜਾ ਰਹੇ ਸੀ ਤੇ ਰਸਤੇ ਦੇ ਵਿੱਚ ਦੋ ਅਣਪਛਾਤੇ ਬੰਦੇ ਜਿਹੜੇ ਉਹਨਾਂ ਨੇ ਇਹਨਾਂ ਦੇ ਫਾਇਰ ਕੀਤਾ ਤੇ ਜਿਸ ਦੇ ਨਾਲ ਉਹਨਾਂ ਦੀ ਡੈਥ ਹੋ ਗਈ। ਤੇ ਉਹਦੇ ਵਿੱਚ ਅਸੀਂ ਟੀਮਾਂ ਲਾਈਆਂ, ਜਿਹੜੇ ਹਜੇ ਤੱਕ ਜਿਹੜੀ ਐਨਮਿਟੀ ਐਂਗਲ ਕੋਈ ਆਇਆ ਨਹੀਂਗਾ ਵੀ ਕਿਹੜੀ ਗੱਲ ਕਰਕੇ ਆ, ਤੇ ਸਾਰਿਆਂ ਨੂੰ ਪੁੱਛ ਕੇ ਅਸੀਂ ਕਰ ਰਹੇ ਹਾਂ ਤੇ ਸਾਡੀਆਂ ਟੀਮਾਂ ਲਾਈਆਂ ਹੋਈਆਂ ਸਾਰੇ ਪਾਸੇ, ਅਸੀਂ CCTV ਦੇਖ ਰਹੇ ਹਾਂ। ਵੈਸੇ ਵੀ ਜਿਹੜੀਆਂ ਸਾਡੀਆਂ ਟੀਮ ਚਲਾਤੀਆਂ ਅਸੀਂ, 3-4 SHO ਲੱਗੇ ਹੋਏ, DSP ਸਾਹਿਬਾਨ ਲੱਗੇ ਹੋਏ, 2 DSP ਤੇ ਨਾਲ ਸਾਡੀ CI ਦੇ ਟੀਮਸ ਲੱਗੇ ਹੋਈਆਂ।
ਸਰ, ਕੁਝ ਸ਼ੁਰੂਆਤੀ ਜਾਂਚ ਚ ਆਇਆ ਸਾਹਮਣੇ ਕੁਝ?
ਅਸੀਂ ਫੜ ਲਾਂਗੇ ਜਲਦ, ਸਾਡੇ ਇੱਕ ਦੋ ਲੀਡਸ ਆਈਆਂ, ਅਸੀਂ ਫੜ ਲਾਂਗੇ
ਸਰ, ਹੌਸਲੇ ਵੇਖੋ ਜੀ, ਪੈਦਲ ਹੀ ਭੱਜਦੇ ਭੱਜੇ ਨੇ ਕਹਿੰਦੇ ਵੀ ਜਿਹੜੇ ਲੋਕਾਂ ਦੇ ਕਹਿਣ ਦੇ ਮੁਤਾਬਿਕ।
ਆ ਫਿਰ। ਹਾਂਜੀ, ਕੋਈ ਗੱਲ ਨਹੀਂ, ਇਹ ਜਿਹੜੀ ਇਹਨਾਂ ਨੂੰ ਵੱਧ ਤੋਂ ਵੱਧ ਜਿਹੜੀ ਕਾਨੂੰਨ ਅਨੁਸਾਰ ਸਜ਼ਾ ਮਿਲੂਗੀ, ਇਹ you can rest assured.
Thank you sir.
ਜਾਣਕਾਰੀ ਮੁਤਾਬਕ ਨਵੀਨ ਦੇ ਪਿਤਾ ਵੀ ਸੰਘ ਨਾਲ ਜੁੜੇ ਹੋਏ ਹਨ। ਪੁਲਿਸ ਹੁਣ ਹਮਲਾਵਰਾਂ ਬਾਰੇ ਸੁਰਾਗ ਲੱਭਣ ਲਈ CCTV footage ਇਕੱਠੀ ਕਰ ਰਹੀ ਹੈ। ਹਮਲਾਵਰਾਂ ਨੂੰ ਫੜਨ ਲਈ ਵੱਖਰੀਆਂ ਟੀਮਾਂ ਬਣਾਈਆਂ ਗਈਆਂ ਨੇ। ਇਸ ਘਟਨਾ ਤੋਂ ਬਾਅਦ ਭਾਜਪਾ ਆਗੂ ਮੌਕੇ ਤੇ ਪਹੁੰਚੇ ਤੇ ਪੁਲਿਸ ਪ੍ਰਸ਼ਾਸਨ ਵਿਰੁੱਧ ਨਾਅਰੇਬਾਜ਼ੀ ਕੀਤੀ ਤੇ ਇਸੇ ਨੂੰ ਲੈ ਸਿਆਸਤ ਵੀ ਭੜਕ ਚੁੱਕੀ ਹੈ ਤੇ ਆਪ ਸਰਕਾਰ ਤੇ ਨਿਸ਼ਾਨੇ ਸਾਧ ਰਹੀ ਹੈ। ਇਸੇ ਨੂੰ ਲੈ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਨੇ ਆਪਣੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾ ਕੇ ਲਿਖਿਆ, ਫਿਰੋਜ਼ਪੁਰ ਵਿੱਚ RSS ਦੇ ਨੇਤਾ ਬਲਦੇਵ ਰਾਜ ਅਰੋੜਾ ਦੇ ਨੌਜਵਾਨ ਪੁੱਤਰ naveen arora ਦੀ ਦਿਨ ਦਿਹਾੜੇ ਗੋਲੀਆਂ ਮਾਰ ਕੇ ਕੀਤੀ ਹੱਤਿਆ ਨੇ ਆਪ ਸਰਕਾਰ ਦੇ ਰਾਜ ਵਿੱਚ ਕਾਨੂੰਨ ਪ੍ਰਬੰਧਾਂ ਦੀ ਪੋਲ ਇੱਕ ਵਾਰ ਫੇਰ ਖੋਲ੍ਹ ਦਿੱਤੀ ਹੈ। ਰਾਜ ਵਿੱਚ ਗੈਂਗਸਟਰ ਸਮਾਂਤਰ ਸਰਕਾਰ ਚਲਾ ਰਹੇ ਹਨ, ਜਦਕਿ ਮੁੱਖ ਮੰਤਰੀ ਭਗਵੰਤ ਮਾਨ ਆਪਣੀ ਜ਼ਿੰਮੇਵਾਰੀ ਨਿਭਾਉਣ ਵਿੱਚ ਅਸਫਲ ਰਹੇ ਤੇ ਉਹਨਾਂ ਪੰਜਾਬ ਨੂੰ ਲਵਾਰਿਸ ਛੱਡ ਦਿੱਤਾ। ਅੱਜ ਪੰਜਾਬ ਦੇ ਲੋਕ ਦਹਿਸ਼ਤ ਦੇ ਮਾਹੌਲ ਵਿੱਚ ਜਿਉਣ ਲਈ ਮਜਬੂਰ ਹਨ। ਤੇ ਇਸੇ ਨੂੰ ਲੈ ਰਾਜ ਕੇਂਦਰੀ ਮੰਤਰੀ ਨੇ ਰਵਨੀਤ ਬਿੱਟੂ ਨੇ ਕੀ ਕਿਹਾ, ਫਿਰੋਜ਼ਪੁਰ 'ਚ naveen arora ਦੇ ਦਿਨ ਦਿਹਾੜੇ ਹੋਏ ਬੇਰਹਿਮੀ ਨਾਲ ਕੀਤੇ ਗਏ ਕਤਲ ਨੇ ਨਾ ਸਿਰਫ ਅਰੋੜਾ ਪਰਿਵਾਰ ਨੂੰ ਹਿਲਾ ਕੇ ਰੱਖ ਦਿੱਤਾ, ਸਗੋਂ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ ਹੈ। ਸੀਨੀਅਰ RSS volunteer ਅਤੇ ਸਤਿਕਾਰਤ ਸਮਾਜ ਸੇਵਕ ਸ਼੍ਰੀ ਬਲਦੇਵ ਰਾਜ ਅਰੋੜਾ ਦੇ ਘਰ ਵਾਪਰੀ ਅਜਿਹੀ ਘਟਨਾ ਇਸ ਗੱਲ ਦੀ ਸਪਸ਼ਟ ਯਾਦ ਦਿਵਾਉਂਦਾ ਹੈ ਕਿ ਅਪਰਾਧੀ ਨਿਡਰ ਹੋ ਕੇ ਹੌਸਲੇ ਬੁਲੰਦ ਕਰ ਗਏ ਨੇ। ਲੋਕ ਅੱਜ ਵੱਧ ਤੋਂ ਵੱਧ ਸੁਰੱਖਿਆ ਮਹਿਸੂਸ ਕਰ ਰਹੇ ਨੇ ਅਤੇ ਰਾਜ 'ਚ ਸਖਤ ਕਾਰਵਾਈ ਅਤੇ ਅਸਲ ਨਿਆਂ ਦੀ ਜ਼ਰੂਰਤ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਮਹਿਸੂਸ ਕੀਤੀ ਜਾ ਰਹੀ ਹੈ। ਭਾਜਪਾ ਕੋਈ ਗੰਭੀਰ ਕਦਮ ਚੁੱਕੇਗੀ, ਕਿਉਂਕਿ ਇਹ ਅਪਰਾਧ ਰੋਜ਼ਾਨਾ ਹੀ ਹੋ ਰਹੇ ਨੇ ਅਤੇ ਸਰਕਾਰ ਨੂੰ ਇਸ ਨੂੰ ਕੰਟਰੋਲ ਕਰਨ ਵਿੱਚ ਪੂਰੀ ਤਰ੍ਹਾਂ ਅਸਫਲ ਹੋ ਰਹੀ ਹੈ। ਦੱਸ ਦਈਏ ਕਿ ਨਵੀਨ ਦੇ ਦੋ ਛੋਟੇ ਬੱਚੇ ਵੀ ਨੇ। ਪਰਿਵਾਰ ਨੇ ਹਮਲਾਵਰਾਂ ਦੀ ਤੁਰੰਤ ਗ੍ਰਿਫਤਾਰੀ ਦੀ ਮੰਗ ਕੀਤੀ ਹੈ। ਹੁਣ ਦੇਖਣਾ ਹੋਵੇ ਕਿੰਨੇ ਟਾਈਮ 'ਚ ਹਮਲਾਵਰਾਂ ਨੂੰ ਫੜਿਆ ਜਾਂਦਾ ਹੈ ਤੇ ਪਰਿਵਾਰ ਨੂੰ ਇਨਸਾਫ ਕਦੋਂ ਤੱਕ ਮਿਲਦਾ ਹੈ।